ਸਥਾਨਕ ਕਾਲੀ ਮਾਤਾ ਮੰਦਰ ਧਰਮਸ਼ਾਲਾ Budhlada ਵਿਖੇ ਭਾਰਤੀ ਜਨਤਾ ਪਾਰਟੀ ਮੰਡਲ Budhlada ਵੱਲੋਂ ਪਾਰਟੀ ਦੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਗੋਮਾ ਰਾਮ ਪੂਨੀਆ ਦੇ Budhlada ਪਹੁੰਚਣ ਨੂੰ ਲੈ ਕੇ ਧੰਨਵਾਦ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਹਲਕਾ Budhlada ਦੇ ਲਗਭਗ ਸਾਰੇ ਹੀ ਪਿੰਡਾਂ ਅਤੇ ਸ਼ਹਿਰਾਂ ਤੋਂ ਪਾਰਟੀ ਦੇ ਵਰਕਰ ਅਤੇ ਅਹੁਦੇਦਾਰ ਸ਼ਾਮਿਲ ਹੋਏ। ਇਸ ਮੌਕੇ ਸਵਾਗਤ ਸਮਾਰੋਹ ਦੌਰਾਨ ਬੋਲਦਿਆਂ ਸਾਬਕਾ ਜ਼ਿਲ੍ਹਾ ਪ੍ਰਧਾਨ ਰਕੇਸ਼ ਕੁਮਾਰ ਜੈਨ, ਹਲਕਾ ਇੰਚਾਰਜ ਭੋਲਾ ਸਿੰਘ ਹਸਨਪੁਰ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਅਵਿਨਾਸ਼ ਰਾਏ ਖੰਨਾ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਯੋਗ ਅਗਵਾਈ ਹੇਠ ਪਾਰਟੀ ਤਰੱਕੀ ਦੀਆਂ ਬੁਲੰਦੀਆਂ ਨੂੰ ਛੂਹ ਰਹੀ ਹੈ। ਉਨ੍ਹਾਂ ਕਿਹਾ ਕਿ ਉਹ ਦਿਨ ਦੂਰ ਨਹੀਂ ਜਦੋਂ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਪਾਰਟੀ ਪੰਜਾਬ ਅੰਦਰ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੇਗੀ ਅਤੇ ਸੱਤਾ ਹਾਸਿਲ ਕਰੇਗੀ।
ਦੇਖੋ ਜੀ, ਜ਼ਿਲ੍ਹਾ ਪ੍ਰਧਾਨ ਬਣਨ ਦੀ ਪੂਰੇ ਜ਼ਿਲ੍ਹੇ ਦੇ ਵਿੱਚ ਬਹੁਤ ਵਧੀਆ ਖੁਸ਼ੀ ਹੈ ਕਿ ਇੱਕ ਮਿਹਨਤੀ ਵਰਕਰ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਤੇ ਅੱਜ ਪਹਿਲੀ ਫੇਰੀ ਬੁਢਲਾਡੇ ਵਿੱਚ ਹੋਈ ਹੈ। ਪ੍ਰਧਾਨ ਜੀ ਰਕੇਸ਼ ਕੁਮਾਰ ਜੈਨ ਜੀ, ਭੋਲਾ ਸਿੰਘ ਜੀ, ਸਾਰੇ ਮੰਡਲ ਪ੍ਰਧਾਨ, ਇਹਨਾਂ ਦੀ ਜੋ ਖੁਸ਼ੀ ਸੀ ਵਰਕਰਾਂ ਦੇ ਵਿੱਚ ਇਹ ਦੇਖਣ ਨੂੰ ਮਿਲੀ ਹੈ ਤੇ ਤੁਸੀਂ ਆਪ ਵੀ ਦੇਖ ਰਹੇ ਹੋ ਵੀ ਬਹੁਤ ਜ਼ਿਆਦਾ ਉਤਸ਼ਾਹਿਤ ਨੇ। ਬਹੁਤ ਜ਼ਿਆਦਾ ਜੋ ਬੀਜੇਪੀ ਦੇ ਕਾਰਿਆਕਰਤਾ ਹੈ, ਉਹਨਾਂ ਨੂੰ ਹੁਣ ਖੁਸ਼ੀ ਹੈ ਵੀ ਅਸੀਂ ਪਾਰਟੀ ਦੇ ਵਿੱਚ 2027 ਦੇ ਸਰਕਾਰ ਲੈ ਕੇ ਆਵਾਂਗੇ। ਕਾਰਿਆਕਰਤਾ ਖੜੇ ਆ ਜੀ, ਸਾਰੇ ਜਨੂਨ ਹੈ ਜੀ ਉਹਨਾਂ 'ਚ ਵੀ ਅਸੀਂ ਇਲੈਕਸ਼ਨ ਲੜ ਕੇ 2027 ਦੇ ਵਿੱਚ ਸਰਕਾਰ ਬਣਾਵਾਂਗੇ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੇ ਸਾਡੇ ਕੋਲ ਸਾਰੇ ਕੈਂਡੀਡੇਟ ਤਿਆਰ ਨੇ ਜੀ। ਅੱਜ ਤੋਂ 6 ਮਹੀਨੇ ਪਹਿਲਾਂ ਅਸੀਂ ਕੈਂਡੀਡੇਟ ਤਿਆਰ ਕਰਕੇ ਪ੍ਰਧਾਨ ਜੀਆਂ ਦੀ ਪ੍ਰਧਾਨਗੀ ਵਿੱਚ ਅਸੀਂ ਲਿਸਟ ਬਣਾ ਕੇ ਛੱਡੀ ਹੋਈ ਹੈ ਜੀ।
ਦੇਖੋ, ਭਾਰਤੀ ਜਨਤਾ ਪਾਰਟੀ ਇੱਕ ਆਮ ਵਰਕਰ ਦੀ ਪਾਰਟੀ ਹੈ। ਇਹਦੇ ਵਿੱਚ ਜਿਹੜਾ ਪਰਿਵਰਤਨ ਹੈ, ਉਹ ਸਾਡੇ ਲਗਾਤਾਰ ਹੁੰਦਾ ਰਹਿੰਦਾ ਹੈ। ਇੱਥੇ ਜ਼ਿੰਮੇਵਾਰੀ ਪ੍ਰਧਾਨ ਨਹੀਂ ਬਣਾਇਆ ਜਾਂਦਾ, ਇੱਥੇ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਤਾਂ ਜੋ ਜਿਹੜੇ ਹੁਣ ਸਾਡੇ ਗੋਮਾ ਰਾਮ ਪੁਨੀਆ ਜੀ ਨੇ, ਜੋ ਕਿ ਇੱਕ ਬਹੁਤ ਹੀ ਮਿਹਨਤੀ ਔਰ ਬਹੁਤ ਹੀ ਹੋਣਹਾਰ, ਯਾਨੀ ਕਿ ਸਾਡੇ ਯਾਨੀ ਕਿ ਵੀ ਪਾਰਟੀ ਵਾਸਤੇ ਪ੍ਰਧਾਨ ਬਣਾਏ ਨੇ, ਜ਼ਿਲ੍ਹਾ ਪ੍ਰਧਾਨ ਬਣਾਏ ਨੇ। ਅੱਜ Budhlada ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਪਹਿਲੀ ਵਾਰ ਆਉਣ ਦਾ ਯਾਨੀ ਕਿ ਵੀ ਉਹਨਾਂ ਦਾ ਮੌਕਾ ਸੀ ਔਰ ਪੂਰੇ ਹਲਕੇ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚੋਂ ਤਕਰੀਬਨ ਉਰੇ ਵਰਕਰ ਜਿਹੜੇ ਹੈਗੇ ਨੇ ਪਹੁੰਚੇ ਹੋਏ ਸੀ ਔਰ ਉਹਨਾਂ ਦੇ ਪੂਰਾ ਉਤਸ਼ਾਹ ਸੀ ਔਰ ਉਹਨਾਂ ਨੇ ਪੂਰਾ ਇਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕੀਤਾ ਹੈ, ਜੀ ਆਇਆਂ ਨੂੰ ਕਿਹਾ ਸਾਰੇ ਵਰਕਰਾਂ ਨੇ। ਵਰਕਰਾਂ ਵਿੱਚ ਬਹੁਤ ਉਤਸ਼ਾਹ ਹੈ ਔਰ ਵਰਕਰ ਇਸ ਗੱਲ ਦੇ ਵਿੱਚ ਪੂਰਾ ਉਤਸ਼ਾਹ ਦੇ ਵਿੱਚ ਹੈਗੇ ਨੇ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਨੇ ਇੱਕ ਸਾਨੂੰ ਟਾਰਗੇਟ ਦਿੱਤਾ ਹੈ ਵੀ 2027 ਦੇ ਵਿੱਚ ਸਰਕਾਰ ਬਣਾਉਣੀ ਹੈ ਭਾਰਤੀ ਜਨਤਾ ਪਾਰਟੀ ਦੀ, ਸਾਨੂੰ ਉਮੀਦ ਹੈ ਅਸੀਂ ਗੋਮਾ ਰਾਮ ਜੀ ਦੀ ਨੇਤਰਤਵ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ।
ਦੇਖੋ ਜੀ, ਅਸੀਂ ਤਾਂ ਆਪਣੇ ਹਲਕੇ ਵੱਲੋਂ ਵੱਧ ਤੋਂ ਵੱਧ ਜਿਹੜਾ ਪਿੰਡਾਂ ਦੇ ਵਿੱਚੋਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਕਰ, ਮੰਡਲ ਪ੍ਰਧਾਨ, ਹੋਰ ਵੀ ਜੋ ਵੱਖ-ਵੱਖ ਅਹੁਦਿਆਂ 'ਤੇ ਬਿਰਾਜਮਾਨ ਨੇ ਸਾਡੇ ਸਾਰੇ ਅੱਜ ਇੱਥੇ ਪਹੁੰਚੇ ਸੀ। ਪ੍ਰਧਾਨ ਜੀ ਦੇ ਪਹੁੰਚਣ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਸਾਰਿਆਂ ਨੂੰ ਮਹਿਸੂਸ ਹੋਈ ਹੈ ਔਰ ਅਸੀਂ ਜੋ ਵੀ ਪ੍ਰਧਾਨ ਜੀ ਨੇ ਬੋਲੇ ਨੇ, ਪ੍ਰਧਾਨ ਜੀ ਨੇ ਕਿਹਾ ਕਿ ਪਾਰਟੀ ਨੂੰ ਅੱਗੇ ਲੈ ਕੇ ਜਾਣਾ ਸੀ, ਤਾਂ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ Budhlada ਵਿਧਾਨ ਸਭਾ ਹੈ, ਇਸ ਨੂੰ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚੋਂ ਇੱਕ ਨੰਬਰ ਤੇ ਲੈ ਕੇ ਜਾਵਾਂਗੇ। ਅਸੀਂ ਇਹਨਾਂ ਦਾ ਅੱਜ ਵਾਅਦਾ ਕੀਤਾ ਹੈ ਔਰ ਅਸੀਂ ਵਿਸ਼ਵਾਸ ਫਿਰ ਵੀ ਦਿਵਾਉਂਦੇ ਹਾਂ ਕਿ ਜਿਹੜੀ 2027 ਦੇ ਵਿੱਚ ਚੋਣਾਂ ਹੋਣੀਆਂ, ਉਹਦੇ ਵਿੱਚ ਅਸੀਂ ਪੂਰੀਆਂ ਸੀਟਾਂ ਨੂੰ ਜਿੱਤ ਕੇ ਸ੍ਰੀ ਨਰਿੰਦਰ ਭਾਈ ਮੋਦੀ ਜੀ ਦੀ ਝੋਲੀ ਪਾਵਾਂਗੇ ਤੇ ਆਪਣੀ ਸਰਕਾਰ ਬੀਜੇਪੀ ਦੀ ਬਣਾਵਾਂਗੇ।